ਜਦੋਂ ਇਨਸਾਨ ਤੇ ਕੁਦਰਤ ਕੋਈ ਕਹਿਰ ਵਰਪਾਉਂਦੀ ਆ, ਫੇਰ ਇਨਸਾਨ ਕਿਉਂ ਤੜਫਦਾ, ਕਿਉਂ ਰੱਬ ਨੂੰ ਗਾਲਾਂ ਕੱਢਦਾ ਆ? Hyderabad University ਦਾ ਜੰਗਲ ਤਬਾਹ ਕੀਤਾ ਜਾ ਰਿਹਾ ਕਾਰਪੋਰੇਟ ਨਾਲ ਰਲ ਕੇ ਸਰਕਾਰ ਦੇ ਰਾਹੀਂ। ਪਿਛਲੇ ਕਈ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਰੱਜ ਕੇ ਇਸ ਬਾਰੇ ਚਰਚਾ ਹੋ ਰਹੀ ਆ, ਖਬਰਾਂ ਆ ਰਹੀਆਂ ਆ। ਜਦੋਂ ਆਪਣੇ ਘਰ ਉੱਜੜਦੇ ਆ, ਕੁਦਰਤ ਉਜਾੜਦੀ ਆ, ਤਾਂ ਸਾਨੂੰ ਬਹੁਤ ਬੁਰਾ ਲੱਗਦਾ, ਅਸੀਂ ਮਰਨ ਤੱਕ ਹੋ ਜਾਂਦੇ ਆ। ਅੱਜ ਉਹਨਾਂ ਜਾਨਵਰਾਂ ਦਾ ਜਿਨ੍ਹਾਂ ਨੂੰ ਉਹਨਾਂ ਬਰਾਬਰ ਦਾ ਹੱਕ ਦਿੱਤਾ ਉਸ ਪਰਮਾਤਮਾ ਨੇ ਇਸ ਧਰਤੀ ਤੇ ਰਹਿਣ ਦਾ, ਉਸ ਆਸਮਾਨ ਦਾ ਨਿੱਘ ਮਾਣਨ ਦਾ, ਜਿਹੜੇ ਜਿੱਦਾਂ ਇਨਸਾਨ ਮਾਣਦਾ ਆ। ਕੁਝ ਵੀਡੀਓ ਹੈ, ਕਿਸੇ ਫਿਲਮ ਦਾ ਸੀਨ ਨਹੀਂ ਚੱਲ ਰਿਹਾ। ਇਹ Hyderabad University ਦੀ ਤਬਾਹੀ ਜਿਹੜੀ ਜੰਗਲ ਦੀ ਹੋਣੀ ਸ਼ੁਰੂ ਹੋਈ ਆ, ਉਹਦੇ ਵਿੱਚ ਜਿਹੜੇ ਜਾਨਵਰ ਉਸ ਜਗ੍ਹਾ 'ਚ ਰਹਿੰਦੇ ਆ, ਜਿਨ੍ਹਾਂ ਦਾ ਉਹ ਘਰ ਆ, ਉਸ ਘਰ ਨੂੰ ਜਦੋਂ ਉਜਾੜਿਆ ਗਿਆ ਆ। ਕੁਛ ਵੀਡੀਓ ਇਦਾਂ ਦੀਆਂ ਜਿਹਦੇ ਵਿੱਚ ਛੋਟੇ ਜਾਨਵਰ ਤਾਂ ਡਰ ਕੇ ਦੌੜ ਗਏ, ਪੰਛੀ ਉੜ ਗਏ, ਪਰ ਹਾਥੀ ਸੋਚੋ ਕਿੰਨਾ ਉਹਦਾ ਦਿਮਾਗ ਹੋਊਗਾ, ਪਰਮਾਤਮਾ ਨੇ ਕਿੱਦਾਂ ਉਹਨੂੰ ਸ਼ਕਤੀ ਸ਼ਕਤੀਸ਼ਾਲੀ ਬਣਾਇਆ। ਉਹ ਜੇਸੀਬੀ ਦੇ ਨਾਲ ਟਕਰਾ ਰਿਹਾ ਆ, ਉਹ ਰੋਕ ਰਿਹਾ ਕਿ ਮੇਰੇ ਘਰ ਨੂੰ ਨਾ ਉਜਾੜਿਆ ਜਾਵੇ। ਪਰਮਾਤਮਾ ਦੀ ਲਾਠੀ ਵਿੱਚ ਕਹਿੰਦੇ ਹੁੰਦੇ ਆਵਾਜ਼ ਨਹੀਂ ਆਉਂਦੀ। ਸੋ ਅੱਜ ਜੋ ਕਰ ਰਹੇ ਆ, ਚਾਹੇ ਉਹ ਕੋਈ ਵੀ ਗੌਰਮੈਂਟ ਹੋਵੇ, ਕੋਈ ਕਾਰਪੋਰੇਟ ਘਰਾਣੇ ਹੋਣ, ਸਿਰਫ ਆਪਣੇ ਛੋਟੇ ਸੁੱਖ ਲਈ, ਆਪਾਂ ਆਪਣੀ ਸੁੰਦਰਤਾ ਲਈ, ਨਵੀਨੀਕਰਨ ਦੇ ਲਈ ਇੱਕ ਜੰਗਲ ਜਿਹੜਾ ਤੁਹਾਨੂੰ ਹੀ ਫਾਇਦਾ ਕਰਦਾ, ਇਨਸਾਨ ਦਾ ਫਾਇਦਾ ਕਰਦਾ ਆ, ਆਕਸੀਜਨ ਦਿੰਦਾ ਆ, ਖਾਣ ਨੂੰ ਫਲ ਫਰੂਟ ਦਿੰਦਾ ਆ। ਉਸ ਤੋਂ ਇਲਾਵਾ ਤੁਹਾਡੇ ਘਰਾਂ 'ਚ ਬਾਲਣ ਲਈ ਆਪਣੇ ਜਿਹੜੇ ਤਨ ਦੇ ਨਾ ਛਿੱਲੜ ਹੁੰਦੇ ਆ, ਜਿਹਨੂੰ ਆਪਾਂ ਲੱਕੜੀ ਦੇ ਰੂਪ ਵਿੱਚ ਬਾਲਣ ਬਾਲਦੇ ਆ, ਉਹ ਵੀ ਤੁਹਾਨੂੰ ਪ੍ਰੋਵਾਈਡ ਕਰਾਉਂਦਾ ਆ। ਤੇ ਹੋਰ ਕਿੰਨੀਆਂ ਜੜੀ ਬੂਟੀਆਂ ਦਵਾਈਆਂ ਵਿੱਚ ਪੈਂਦੀਆਂ ਆ, ਉਹ ਸਾਰੇ ਪ੍ਰੋਵਾਈਡ ਕਰਾਉਂਦਾ ਆ। ਪਰ ਫੇਰ ਵੀ ਇਨਸਾਨ ਕਿਸੇ ਦਾ ਸਕਾ ਨਹੀਂ ਹੋਇਆ। ਜੇ ਕਿਸੇ ਨੇ ਰਾਖਸ਼ ਦੇਖਣਾ ਨਾ, ਸਾਨੂੰ ਬਹੁਤ ਆਪਣੇ ਆਪਣੇ ਮਾਣ ਹੁੰਦਾ ਸੀ ਇਨਸਾਨ ਆ, ਪਰ ਇਨਸਾਨ ਸਭ ਤੋਂ ਵੱਡਾ ਰਾਖਸ਼ ਆ ਜਿਹੜਾ ਕਿਸੇ ਨੂੰ ਨਹੀਂ ਬਖਸ਼ ਰਿਹਾ। ਉਹ ਆਪਣੇ ਨਾਲ ਦੇ ਜੰਮੇ ਨੂੰ ਭਰਾ ਨੂੰ ਨਹੀਂ ਬਖਸ਼ ਰਿਹਾ, ਉਹ ਆਪਣੇ ਮਾਂ-ਬਾਪ ਨੂੰ ਨਹੀਂ ਬਖਸ਼ ਰਿਹਾ, ਆਪਣੇ ਨਾਲ ਦੀ ਧਰਮ ਪਤਨੀ ਨੂੰ ਨਹੀਂ ਬਖਸ਼ ਰਿਹਾ, ਉਸ ਤੋਂ ਅੱਗੇ ਆਪਣੇ ਬੱਚਿਆਂ ਨੂੰ, ਆਪਣੇ ਆਂਢ ਗੁਆਂਢ ਨੂੰ, ਆਪਣੇ ਸਮਾਜ ਨੂੰ, ਕਿਸੇ ਨੂੰ ਵੀ ਨਹੀਂ ਬਖਸ਼ ਰਿਹਾ, ਸਿਰਫ ਆਪਣੀ ਈਗੋ ਦੇ ਕਰਕੇ। ਤੇ ਇਸ ਜੰਗਲ ਦੇ ਵਾਸੀਆਂ ਦਾ ਜਿਹੜੇ ਕਿ ਦੇਖੋ ਹੁਣ ਸ਼ਹਿਰ ਵੱਲ ਆ ਰਹੇ ਆ, ਜਦੋਂ ਉਹਨਾਂ ਦਾ ਘਰ ਉਜੜਿਆ, ਆ ਜਿਹੜੀ ਨਵੀਂ ਤਸਵੀਰ ਆਈ ਆ, ਉਹ ਆਪਣੇ ਘਰ ਚੋਂ ਉਜਾੜਾ ਕਰਾ ਕੇ ਉਹ ਤੁਹਾਡੇ ਘਰਾਂ ਵੱਲ ਵੱਧ ਰਹੇ ਆ। ਉਹ ਟਾਈਮ ਦੂਰ ਨਹੀਂ ਜਦੋਂ ਬੰਦੇ ਨੇ ਅੱਖਾਂ 'ਚ ਘਸਾਉਂਦੇ ਤੇ ਹਲੇ ਹੋਰ ਰੋਣਾ ਆ।
ਕਿਉਂਕਿ ਕੁਦਰਤ ਆਪਣਾ ਬਦਲਾ ਲੈਂਦੀ ਆ। ਜੇ ਇਨਸਾਨ ਦੀ ਜ਼ਮੀਨ ਕੋਈ ਦੱਬ ਲੈਂਦਾ, ਉਹਦੇ ਘਰ ਤੇ ਕੋਈ ਹਮਲਾ ਕਰਦਾ, ਉਹਨਾਂ ਧੋਖੇਬਾਜ਼ੀ ਹੁੰਦੀ ਆ। ਇਨਸਾਨ ਉਹ ਤੋਂ ਬਦਲਾ ਲੈਂਦਾ ਆ ਤੇ ਕੁਦਰਤ ਨੂੰ ਅਸੀਂ ਜੋ ਦੇਵਾਂਗੇ ਉਹ ਵਾਪਸ ਕਰੂਗੀ, ਇਹ ਯਾਦ ਨਾ ਭੁੱਲਿਓ। ਇੰਡੀਆ ਸਾਡਾ ਉਹ ਮੁਲਕ ਆ ਜਿੱਥੇ ਸਭ ਤੋਂ ਵੱਧ ਦੇਵੀ ਦੇਵਤਿਆਂ ਨੂੰ, ਰੱਬ ਨੂੰ ਪੂਜਿਆ ਜਾਂਦਾ ਆ। ਇੱਥੇ ਦੀ ਤਸਵੀਰ ਤੁਸੀਂ ਦੇਖ ਲਈ ਜੋ ਅਸੀਂ ਕਰ ਰਹੇ ਹਾਂ ਰੱਬ ਦੇ ਜੀਆਂ ਦੇ ਨਾਲ। ਦੂਜੇ ਪਾਸੇ ਆਹ ਦੇਖੋ ਫੋਰਨ ਦੀ, ਜਿਨ੍ਹਾਂ ਨੂੰ ਅਸੀਂ ਨਾਸਤਕ ਕਹਿ ਕੇ ਪੁਕਾਰਦੇ ਹਾਂ, ਉਹ ਲੋਕ ਇੱਕ ਬੱਤਖ ਦੇ ਬੱਚਿਆਂ ਨੂੰ ਕਿੱਦਾਂ ਬਚਾ ਰਹੇ ਆ। ਬੱਤਖ ਦੇ ਬੱਚੇ ਇੱਕ ਹੌਦੀ ਵਿੱਚ ਡਿੱਗ ਜਾਂਦੇ ਆ, ਜਿਹੜੀ ਪਾਣੀ ਦੀ ਵੇਸਟੇਜ ਹੌਦੀ ਹੁੰਦੀ ਆ, ਉਹ ਚੋਂ ਪੁਲਿਸ ਪ੍ਰਸ਼ਾਸਨ ਆ ਕੇ ਉਹਨਾਂ ਨੂੰ ਬਚਾ ਕੇ ਉਹਨਾਂ ਦੀ ਮਾਂ ਦੇ ਨਾਲ ਮਿਲਾਉਂਦਾ ਆ। ਸਾਨੂੰ ਇੱਥੇ ਇਹ ਕਹਿਣਾ ਬਣਦਾ ਆ ਕਿ ਅਸੀਂ ਪਖੰਡਵਾਦ ਵਿੱਚ ਜ਼ਿਆਦਾ ਫਸੇ ਹੋਏ, ਦਿਖਾਵਾ ਜ਼ਿਆਦਾ ਕਰਦੇ ਆ, ਪਰ ਉਹ ਗੋਰੇ ਲੋਕ ਰੱਬ ਦੇ ਜ਼ਿਆਦਾ ਨੇੜੇ ਆ। ਸੋ ਆਪਣੇ ਦਿਲ ਤੋਂ ਪੁੱਛਿਓ, ਅਸੀਂ ਕਿੰਨਾ ਕੁ ਪਖੰਡ ਕਰਦੇ ਆ, ਕਿੰਨਾ ਰੱਬ ਦੇ ਨੇੜੇ ਆ, ਦੂਰ ਆ, ਤੇ ਅਸੀਂ ਕੁਦਰਤ ਨੂੰ ਕੀ ਦੇ ਰਹੇ ਆ ਰੱਬ ਨੇ ਜੋ ਸਾਨੂੰ ਦਿੱਤਾ ਆ। ਪਰ ਉਹ ਲੋਕ ਇੱਕ ਜਾਨਵਰ ਦੀ, ਇੱਕ ਰੁੱਖ ਦੀ, ਇੱਕ ਪਸ਼ੂ ਦੀ ਦਰਦ ਨੂੰ ਸਮਝਦੇ ਆ। ਆਹ ਛੋਟੀ ਜਿਹੀ ਵੀਡੀਓ ਤੁਹਾਨੂੰ ਬਹੁਤ ਕੁਝ ਸਿਖਾ ਕੇ ਜਾਊਗੀ। ਇਹ ਕਿਸੇ ਦੇਵੀ ਦੇਵਤੇ ਦੇ ਉਪਾਸ਼ਕ ਨਹੀਂ ਹੈਗੇ, ਪਰ ਇਹ ਇਨਸਾਨ ਆ। ਜਿੰਨਾ ਅਸੀਂ ਦਿਖਾਵਾ ਕਰਦੇ ਰੱਬ ਦੇ ਨੇੜੇ ਹੋਣ ਦਾ, ਉਨਾ ਅਸੀਂ ਰੱਬ ਤੋਂ ਦੂਰ ਆ। ਇਹਨਾਂ ਗੱਲਾਂ ਨੂੰ ਆਪ ਸੋਚਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।